ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਜਿਹੜੀ ਆਪਾਂ ਇਹ ਵੀਡੀਓ ਬਣਾਉਣ ਲੱਗੇ ਆ, ਇਹ ਪਿੰਡ ਕਲੇਰ, ਜ਼ਿਲ੍ਹਾ ਫਰੀਦਕੋਟ ਤੋਂ ਬਣਾਉਣ ਲੱਗੇ ਆ। ਕਲੇਰ ਪਿੰਡ ਆ ਜਿਹੜਾ ਫਰੀਦਕੋਟ ਤੋਂ 6 ਕਿਲੋਮੀਟਰ ਦੂਰ ਆ। ਜਿਹੜੀ ਅੰਮ੍ਰਿਤਸਰ ਸਾਹਿਬ ਨੂੰ ਸੜਕ ਜਾਂਦੀ ਆ, ਉਹਦੇ ਬਿਲਕੁਲ ਉੱਪਰ ਪਿੰਡ ਆ। ਇੱਥੇ ਵੀਰ ਘਰੇ ਐਨੀਮਲ ਰੱਖਦੇ ਆ, ਫਾਰਮ ਵਾਲਾ ਕੰਮ ਆ। ਉਹਨਾਂ ਦੇ ਵਿੱਚੋਂ ਅੱਜ ਇਹ ਦੋ ਪਸ਼ੂ ਵਿਕਾਊ ਕੀਤੇ ਆ। ਇੱਕ ਇਹ HF ਆ ਤੇ ਇੱਕ ਇਹਦੇ ਨਾਲ ਜਰਸੀ ਆ। ਇਹਨਾਂ ਦੀ ਜਿਹੜੀ ਡਿਟੇਲ ਆ, ਆਪਾਂ ਉਹ ਵੀਰ ਤੋਂ ਲੈਂਦੇ ਆ ਵੀ ਇਹਨਾਂ ਦੀ ਕੀ ਡਿਟੇਲ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਸੁਖਜੀਤ ਸਿੰਘ, ਪਿੰਡ ਕਲੇਰ,
ਜ਼ਿਲ੍ਹਾ ਫਰੀਦਕੋਟ। ਇਹ ਕਿਹੜਾ ਸੂਆ ਸੂਈ ਹੈ ਵੀਰ ਜੀ?
ਇਹ ਤੀਜੇ ਸੂਏ ਸੂਈ ਹੈ ਵੀਰੇ।
ਤੀਜਾ ਸੂਆ। ਇਹ ਕਦੋਂ ਕੁ ਦੀ ਸੂਈ ਹੈ?
ਇਹ ਰਾਤ 2 ਵਜੇ ਸੂਈ ਹੈ ਵੀਰੇ।
ਰਾਤ 2 ਵਜੇ ਦੇ। ਜੇਰ ਵਗੈਰਾ ਪੈ ਗਈ ਇਹਦੇ?
ਹਾਂਜੀ, ਜੇਰ ਪੈ ਗਈ ਹੈ। ਜੇਰ ਦੀ ਵੀਡੀਓ ਵਗੈਰਾ ਪ੍ਰੋਪਰ ਹਾਂਜੀ।
ਆਪਾਂ ਬਣਾ ਲਈ ਹੈ। ਅੱਛਾ, ਇਹਦੇ ਸੀਮਨ ਵਗੈਰਾ ਕਿਹੜਾ ਲੱਗਾਗਾ?
ਸੀਮਨ ਇਹਦੇ ABS ਦੇ ਮੈਜਿਕ ਬੁੱਲ ਦਾ ਸੀਗਾ ਜੀ।
ਮੈਜਿਕ ਬੁੱਲ ਦਾ ਲੱਗਿਆਗਾ।
ਹਾਂਜੀ।
ਮਗਰ ਕੀ ਦਿੱਤਾ ਇਹਨੇ?
ਮਗਰ ਵੱਛੀ ਦਿੱਤੀ ਆ, ਪਰ ਵੀਰੇ ਵੱਛੀ ਆਪਾਂ ਸੇਲ ਨਹੀਂ ਕਰਨੀ ਗੀ।
ਅੱਛਾ, ਵੱਛੀ ਰੱਖਣੀ ਹੈ, ਇਕੱਲੀ ਗਾਂ ਆਪਾਂ ਵੇਚਣੀ ਹੈ।
ਹਾਂ, ਵੱਛੀ ਜੀ। ਹਾਂਜੀ ਵੀਰ।
ਅੱਛਾ, ਇਹਦਾ ਮੁੱਲ ਕੀ ਕਰਦੇ ਆਪਾਂ?
ਮੁੱਲ ਵੀਰੇ ਫੋਨ ਤੇ ਹੀ ਕਰਾਂਗੇ ਜੀ।
ਮੁੱਲ ਫੋਨ ਤੇ ਕਰਾਂਗੇ।
ਹਾਂਜੀ।
ਤੇ ਇਹਨੇ ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਸੀ?
ਵੀਰੇ ਪਿਛਲੇ ਸੂਏ 48 ਤੋਂ 50 ਲੀਟਰ ਚੋਇਆ ਹੋਇਆ ਦੁੱਧ ਦੀ ਆਪਾਂ ਗੱਲ ਕਰਾਂਗੇ।
ਚੋਇਆ ਵਾ ਦੁੱਧ ਆ।
ਹਾਂਜੀ।
ਕਿਸਾਨ ਵੀਰੋ, ਤੁਹਾਨੂੰ ਮੈਂ ਗਾਂ ਦਿਖਾ ਦਿੰਦਾ, ਤੁਸੀਂ ਦੇਖੋ ਬਹੁਤ ਵੱਡੇ ਹਵਾਨੇ ਦੀ ਆ। ਜੇ ਤੁਸੀਂ ਦੇਖੋਗੇ ਜਿੱਦਾਂ ਆਪਣੇ ਮਿਲਕਿੰਗ ਵਾਲੇ ਕੰਪੀਟੀਸ਼ਨ ਦੇ ਵਿੱਚ ਜਿਹੜੀਆਂ ਗਾਵਾਂ ਆਈਆਂ ਸੀਗੀਆਂ PDFA ਮੇਲੇ ਤੇ, ਜਿਨ੍ਹਾਂ ਨੇ 70 ਤੋਂ ਲੈ ਕੇ 80 ਲੀਟਰ ਵਾਂਗੂ ਦੁੱਧ ਕੱਢਿਆ, ਉੱਦਾਂ ਦੀ ਇਹ ਗਾਂ ਬੜੇ ਵੱਡੇ ਸਰੀਰ ਦੀ ਆ। ਲਗਭਗ ਮੇਰੇ ਹਿਸਾਬ ਨਾਲ 10 ਕੁਇੰਟਲ ਵਾਂਗੂ ਇਹਦਾ weight ਹੋਊਗਾ। ਤੇ ਹਵਾਨਾ ਦੇਖ ਲਓ, ਇਹ 'ਚ ਕੋਈ ਸ਼ੱਕ ਨਹੀਂ ਐ, ਇੰਝ ਲੱਗਦਾ ਵੀ ਟਾਈਮ ਦਾ ਡਰੰਮ ਦੁੱਧ ਦਾ ਇਹ ਦੇ ਸਕਦੀ ਹੈ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ, ਜੋ ਤੁਸੀਂ ਇੱਥੇ ਆ ਕੇ ਗਾਂ ਨੂੰ ਦੇਖੋਗੇ ਤਾਂ ਹੋ ਸਕਦਾ ਵੀਡੀਓ 'ਚ ਹਜੇ ਉਨੀ ਪ੍ਰੋਪਰ ਤੁਹਾਨੂੰ ਦਿੱਖ ਨਾ ਆਉਂਦੀ ਹੋਵੇ, ਤਾਂ ਤੁਹਾਨੂੰ ਤਸੱਲੀ ਹੋਊਗੀ। ਜਿਹੜਾ ਭਰਾ ਆ ਕੇ ਦੇਖੂਗਾ ਉਹ ਗਾਂ ਛੱਡਦਾ ਨਹੀਂ। ਰੇਟ ਬਾਈ ਦਾ ਵਾਜਬ ਜਿਹਾ ਹੀ ਆ, ਪਰ ਰੱਖਿਆ ਫੋਨ ਤੇ ਆ। ਜਿਹੜੇ ਭਰਾ ਨੂੰ ਲੱਗੂਗਾ ਤੁਸੀਂ ਆਪ ਆ ਕੇ ਦੇਖ ਲਿਓ ਜੇ। ਬਾਕੀ ਵੱਛੀ ਇਹਦੇ ਨਾਲ ਨਹੀਂ ਦੇਣੀ ਗੀ, ਬਾਈ ਕਹਿੰਦਾ ਵੱਛੀ ਰੱਖਣੀ, ਇਕੱਲੀ ਗਾਂ ਸੇਲ ਆ। ਤੇ ਇਹਦੇ ਨਾਲ ਇੱਕ ਹੋਰ ਗਾਂ ਜਿਹੜੀ ਹੈਗੀ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਪਹਿਲਾਂ ਇਹਨੂੰ ਤੋਰ ਦਿਓ ਜੀ ਮਾੜਾ ਜਿਹਾ, ਤੁਹਾਨੂੰ ਤੋਰ ਕੇ ਥੋੜ੍ਹਾ ਹਵਾਨਾ ਹੋਰ ਕਲੀਅਰ ਕਰ ਦਈਏ। ਇੱਧਰ ਖੁੱਲੀ। ਕਿਸਾਨ ਵੀਰੋ, ਤੁਸੀਂ ਦੇਖੋ ਤੁਰਦੀ, ਥਣ ਬਿਲਕੁਲ ਪ੍ਰੋਪਰ ਵਿੱਥੀ ਤੇ ਆ, ਹਵਾਨਾ ਚਾਰੇ ਪਾਸਿਓਂ ਇੱਕੋ ਜਿਹਾ, ਕੋਈ ਇਹ ਨਹੀਂ ਹੈਗਾ ਕਿ ਕੋਈ ਭਲ ਨਹੀਂ ਹੈਗੀ ਕਿ ਵੀ ਜੇ ਆਪਾਂ ਕਹੀਏ ਭਲਾਂ ਵਾਲਾ, ਕਿਉਂਕਿ ਭਲਾਂ ਦੇ ਵਿੱਚ ਤੁਸੀਂ ਦੇਖੋਗੇ ਜਿੱਧਰ ਪਸ਼ੂ ਬਹਿੰਦਾ ਉੱਚਾ ਨੀਵਾਂ ਹੋ ਜਾਂਦਾ ਹਵਾਨਾ, ਪਰ ਇਹਦਾ ਹਵਾਨਾ ਚਾਰੇ ਪਾਸਿਓਂ ਥਣ ਆ ਜਿਹੜੇ ਇੱਕੋ ਜਿਹੇ ਆ, ਪ੍ਰੋਪਰ ਵਿੱਥੀ ਦੇ ਉੱਤੇ ਆ। ਜਿਹੜੇ ਭਰਾ ਨੂੰ ਵੀ ਲੱਗੂਗੀ ਤੁਸੀਂ ਆਪ ਆ ਕੇ ਤਸੱਲੀ ਕਰਨੀ, ਚੀਜ਼ ਤੁਹਾਨੂੰ ਦਿਖਾਤੀ ਹੈ। ਦੂਜੀ ਇੱਕ ਇਹ ਵਾਲੀ ਜਿਹੜੀ ਹੈਗੀ ਆ ਜਰਸੀ ਆ ਜਿਹੜੀ, ਇਹ ਵਿਕਾਊ ਆ, ਇਹਦੀ ਵੀ ਆਪਾਂ ਜਿਹੜੀ ਹੈਗੀ ਆ ਡਿਟੇਲ ਲੈਂਦੇ ਆ।
ਜਿਹੜੀ ਇਹ ਵਾਲੀ ਜਰਸੀ ਹੈ ਜੀ, ਇਹ ਕਿਹੜੇ ਸੂਏ ਸੂਣੀ ਐ ਐਤਕੀ?
ਇਹ ਵੀ ਵੀਰੇ ਤੀਜੇ ਸੂਏ ਸੂਣ ਨੂੰ ਤਿਆਰ ਹੈ ਜੀ।
ਤੀਜੇ ਸੂਏ ਵਾਸਤੇ ਇਹ ਤਿਆਰ ਆ।
ਹਾਂਜੀ।
ਪਿਛਲੇ ਸੂਏ ਨੇ ਆਪਣੇ ਕੋਲੇ ਕਿੰਨਾ ਕੁ ਦੁੱਧ ਦਿੱਤਾ ਹੈਗਾ?
ਵੀਰੇ ਇਹਦਾ 28 ਲੀਟਰ ਦੁੱਧ ਚੋਇਆ ਵਿਆ ਜੀ।
28 ਲੀਟਰ ਦੁੱਧ ਆਪਾਂ ਚੋਇਆ ਤੀਜਾ ਸੂਆ। ਅੱਛਾ, ਇਹਦੇ ਕਿਹੜਾ ਸੀਮਨ ਲੱਗਿਆ ਹੈ ਧਿਆਨ 'ਚ ਆਪਣੇ?
ਹਾਂਜੀ, ਇਹਦਾ ਸੈਕ ਦਾ 50 063 ਦੇ ਨੰਬਰ ਤੇ ਟੈਗ।
50063 ਸੈਕ ਦਾ ਜਿਹੜਾ ਟੀਕਾ ਲੱਗਾ ਹੋਇਆ ਹੈਗਾ। ਬਾਕੀ ਜੇ ਕਿਸੇ ਭਰਾ ਨੂੰ ਹੋਰ ਜਾਣਕਾਰੀ ਚਾਹੀਦੀ ਹੋਊਗੀ, ਉਹ ਫੋਨ ਤੇ ਬੰਦਾ ਲੈ ਸਕਦਾ ਹੈਗਾ। ਇਹਨੂੰ ਵੀ ਤੋਰਿਓ ਜੀ, ਆਪਾਂ ਦਿਖਾਗੇ। ਕਿਸਾਨ ਵੀਰੋ, ਇਹ ਵੀ ਕੋਈ ਛੋਟੀ ਜਿਹੜੀ ਜਰਸੀ ਹੁੰਦੀ ਨਾਰਮਲ, ਉਹ ਨਹੀਂ ਹੈਗੀ ਗੀ। ਕੱਦ ਕਾਠ ਪੱਖੋਂ HF ਦੇ ਬਿਲਕੁਲ ਬਰਾਬਰ ਹੀ ਆ। ਵੱਡੀ ਜਿਹੜੀ ਜਰਸੀ ਆ ਉਹਦੇ ਵਿੱਚ ਆਉਂਦੀ ਆ। ਅਡਰ ਬਹੁਤ ਚੰਗਾ ਹੈਗਾ। ਪਿਛਲੇ ਸੂਏ ਵੀਰ ਕਹਿੰਦਾ ਵੀ ਇਹਨਾਂ 27 28 ਲੀਟਰਾਂ ਨੂੰ ਦੁੱਧ ਚੋਇਆ, ਐਤਕੀ ਵੀ ਦੁੱਧ ਚੰਗਾ ਪਾ ਦੂਗੀ। ਇਹਦਾ ਇੱਕ ਅੱਧਾ ਦਿਨ ਹੀ ਬਾਕੀ ਹੈ। ਹਵਾਨਾ ਦੇਖ ਲਓ ਤੁਸੀਂ, ਨਾੜਾਂ ਨੂੜਾਂ ਚੰਗੀਆਂ ਹਵਾਨੇ ਤੇ, ਤੁਰਦੀ ਦੇਖ ਲਓ, ਬਿਲਕੁਲ ਸਹੀ ਆ। ਹਜੇ ਹਵਾਨੇ ਦੇ ਵਿੱਚ ਢਿੱਲ ਪਈ ਆ, ਹੋ ਸਕਦਾ ਕੋਈ 2 ਦਿਨ ਲੈ ਜੇ। ਜਦੋਂ ਕਰਮ ਵਾਲੀ ਸੂਗੀ, ਉਦੋਂ ਹਵਾਨੇ ਦੇ ਵਿੱਚ ਜਿਹੜੀ ਹੈਗੀ ਪੂਰੀ ਟਾਈਟਨੈਸ ਇਹਦੇ ਆ ਜਾਣੀ ਆ। ਥਣ ਤੁਸੀਂ ਇੱਕ ਵਾਰੀ ਦੇਖ ਲਓ, ਮੁੱਠੀ ਚ ਆਉਣ ਵਾਲੇ ਵੀ ਆ ਤੇ ਬਿਲਕੁਲ ਇੱਕੋ ਜਿਹੇ ਆ, ਇੱਕੋ ਜਿਹੀ ਵਿੱਥੀ ਦੇ ਉੱਤੇ ਆ। ਮਿਲਕ ਵੇਨ ਬਹੁਤ ਵੱਡੀ ਆ। ਕਲਰ ਜਿਹੜਾ ਹੈਗਾ ਤਾਂ ਗੋਲਡਨ ਕਲਰ ਦੇ ਵਿੱਚ ਆਉਂਦੀ ਆ। ਬਾਡੀ weight ਆ ਜਿਹੜਾ ਦਾ ਪ੍ਰੋਪਰ ਆ, ਜਿਹੜਾ ਸੂਣ ਦੇ ਲਗਭਗ ਜਿਹੜਾ ਆਪਾਂ ਕਹਿੰਦੇ ਆ ਪਸ਼ੂ ਦਾ ਹੋਣਾ ਚਾਹੀਦਾ ਹੈਗਾ। ਚੰਗੀ ਸਾਂਭ ਸੰਭਾਲ ਆ। ਇਹਦਾ ਵੀ ਜਿਹੜਾ ਰੇਟ ਆ ਫੋਨ ਤੇ ਹੀ ਰਹੂਗਾ। ਜਿਹੜੇ ਭਰਾ ਨੂੰ ਪਸੰਦ ਆਊਗੀ, ਆ ਕੇ ਉਹ ਦੇਖ ਕੇ ਤਸੱਲੀ ਕਰਕੇ ਖਰੀਦ ਸਕਦਾ ਹੈਗਾ। ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਪਿਆ ਹੈਗਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।